ਆਪਾਂ ਤਾਂ ਤਿਆਰ ਵੀ ਹੋ ਗਈਆਂ, ਭੈਣ ਤਾਂ ਤਿਆਰ ਹੀ ਨਹੀਂ ਹੋਈ ਹੈਗੀ।
ਹੋਰ ਭੈਣੇ, ਕਿੰਨਾ ਟਾਈਮ ਹੋ ਗਿਆ, ਦੇਖ ਰਾ ਆਵਾਜ਼ ਮਾਰ ਕੇ ਆਉਂਦੀ ਹੈਗੀ ਭੈਣ।
ਪੁੱਛਰ ਭੈਣੇ।
ਹਾਂ ਸੁੱਖੀ।
ਨਾ ਆਈ ਭੈਣੇ?
ਹੋਰ ਭੈਣੇ ਨਾ ਆਈ।
ਘੰਟਾ ਹੋ ਗਿਆ ਤੈਨੂੰ ਤਾਂ ਨਹਾਉਣ ਗਈ ਨੂੰ, ਉੱਥੇ ਨਹਾਉਣੀ ਨਹੀਂ ਵੜ ਕੇ ਬਹਿ ਗਈ।
ਨਹੀਂ ਨਾ ਕੀ ਆਈਆਂ, ਹੋਰ ਕੀ ਦੱਸਾਂ, ਕੇਲੇ ਕੁੱਲੇ ਖਾ ਲਏ?
ਅਸੀਂ ਤਾਂ ਖਾ ਲਏ, ਤੂੰ ਖਾ ਲਾ।
ਹਾਂ। ਚੱਲ ਕੋਈ ਨੀ, ਮੈਂ ਤਾਂ ਖਾ ਲੂੰਗੀ। ਤੇ ਵਰਤ ਦੱਸੋ ਰੱਖੋਗੇ ਨਾ?
ਮੈਂ ਤਾਂ ਭੈਣੇ ਰੱਖੂੰਗੀ, ਮੇਰਾ ਤਾਂ ਫੌਜੀ ਸਰਹੱਦਾਂ ਤੇ ਫਿਰਦਾਗਾ, ਤੈਨੂੰ ਪਤਾ ਬਾਰਡਰਾਂ ਤੇ ਡਿਊਟੀ ਕਰਦਾਗਾ।
ਹੂੰ। ਹਾਂ ਹਾਂ।
ਤੂੰ ਰੱਖੇਂਗੀ?
ਹੋਰ ਮੈਂ ਤਾਂ ਰੱਖਣਾ ਹੀ ਪਊ, ਬੰਦ ਜਿਹੇ ਜਿਹਾ ਮਰਜ਼ੀ ਅੱਗੇ ਵਰਤ ਤਾਂ ਫਿਰ ਰੱਖੂੰਗੀ।
ਹੈਗਾ ਤਾਂ ਭੈਣੇ ਬੰਦਾ ਹੀ ਆ।
ਹਾਂ ਬਸ ਫਿਰ ਰੱਖਣੀ।
ਤੂੰ ਭੈਣੇ?
ਹਾਂ ਭੈਣੇ, ਊਂ ਤਾਂ ਸਾਡਾ ਸਿੱਖ ਭੈੜਾ ਹੀ ਹੈ, ਪਰ ਵਰਤ ਤਾਂ ਮੈਨੂੰ ਰੱਖਣਾ ਹੀ ਪਊਗਾ।
ਹਾਂ ਕਰ ਮੁੰਡੇ।
ਹੱਕ ਬਣਦਾ ਭੈਣੇ ਰੱਖਣ ਦਾ।
ਹੱਕ ਬਣਦਾ ਰੱਖ ਦੇ ਕੋਈ ਨੀ।
ਹਾਂ, ਰੱਖੂੰਗੀ ਵਰਤ ਤਾਂ ਮੈਂ।
ਹੁਣ ਕੇਲੇ ਤਾਂ ਆਪਾਂ ਨੇ ਖਾ ਲਏ, ਹੁਣ ਐ ਦੱਸੋ ਵੀ ਚੂਰੀ ਕੁੱਟੋਗੀਆਂ?
ਤੇ ਹੋਰ ਹੁਣ ਉਹ ਤਾਂ ਹੁਣ ਕੁੱਟਾਂਗੇ ਚੂਰੀ ਤਾਂ, ਕੇਲਿਆਂ ਨਾਲ ਥੋੜੀ ਵਰਤ ਰੱਖਿਆ ਜਾਊ ਕੱਲਿਆਂ ਨਾਲ।
ਤੇ ਭੈਣੇ ਹੋਰ।
ਹੁਣ ਤਾਂ ਟੈਂਕੀ ਫੁੱਲ ਕਰ ਲਓ, ਮੁੜ ਕੇ ਆਥਣ ਤੱਕ ਝਾਕੋਗੀਆਂ।
ਝਾਕਾਂ ਹੋਰ ਹੁਣ ਆ ਜਾ,
ਹਾਂ ਚਲੋ ਭੈਣੇ।
ਚਲੋ।
ਰੱਜ ਲੋ ਫੁੱਲ ਪੂਰਾ।
ਹਾਂ। ਨਹੀਂ ਭੈਣੇ, ਮੈਨੂੰ ਇੱਕ ਗੱਲ ਦੱਸ, ਮੈਂ ਸੋਹਣੀ ਲੱਗਦੀ ਹਾਂ ਅੱਜ?
ਹਾਂ ਭੈਣੇ, ਬਹੁਤ ਸੋਹਣੀ ਲੱਗਦੀ ਹੈਗੀ ਤੂੰ ਤਾਂ। ਤੇ ਮੈਂ ਕਿਵੇਂ ਲੱਗਦੀ ਹਾਂ ਭੈਣੇ?
ਤੂੰ ਵੀ ਪੂਰੀ ਘੈਂਟ ਲੱਗਦੀ ਆ।
ਹਾਂ
ਕਰਮੋ ਤੈਨੂੰ ਮੈਂ ਕਹਿਣੀ ਆ, ਤੈਨੂੰ ਮੈਂ ਮੋਟੀਆਂ ਮੋਟੀਆਂ ਰੋਟੀਆਂ ਪਕਾ ਕੇ ਦਿੰਨੀ ਆ ਤੇ ਤੂੰ ਚੂਰੀ ਕੁੱਟ ਹੈ।
ਠੀਕ ਹੈ ਭੈਣੇ।
ਨਹੀਂ,
ਤੇ ਸੁੱਖੀ।
ਠੀਕ ਹੈ ਭੈਣੇ।
ਮੇਰੀ ਗੱਲ ਸੁਣ ਇੱਕ। ਨਹੀਂ ਊਂ ਸੁਹਾਗ ਸਾਰੀਆਂ ਸੁਹਾਗਣਾਂ ਨੂੰ ਕਰਵਾ ਚੌਥ ਦਾ ਵਰਤ ਰੱਖਣਾ ਚਾਹੀਦਾ ਹੈ ਨਾ,
ਹਾਂ ਭੈਣੇ।
ਤੇ ਹੋਰ।
ਹੱਕ ਬਣਦਾ ਗਾ, ਕਿਉਂਕਿ ਬੰਦੇ ਬਾਹਰ ਰਹਿੰਦੇ ਨੇ, ਉਹਨਾਂ ਦੀ ਲੰਮੀ ਉਮਰ ਵਾਸਤੇ, ਉਹ ਆਪਣੇ ਵਾਸਤੇ ਬਾਹਰ ਕਮਾਈ ਕਰਦੇ ਨੇ, ਆਪਣਾ ਵੀ ਕੁਛ ਨਾ ਕੁਛ ਫਰਜ਼ ਬਣਦਾ ਨਾ।
ਤੇ ਹੋਰ ਹੁਣ
ਹਾਂ ਹਾਂ ਭੈਣੇ, ਚੱਲ ਹੋਰ ਵਰਤ
ਲੈ
ਨਹੀਂ ਭੈਣੇ, ਦਵਾ ਦਵ ਕੁੱਟ ਲਾ, ਅਹ, ਬ- ਪਕਾ ਲਾ ਰੋਟੀ,
ਰੱਖੀਏ, ਚੱਲ ਆਪਾਂ ਮਦਦ ਕਰਦੀ ਭੈਣ ਦੀ।
ਪਤੀਲਾ ਭਰ ਕੇ ਬਣਾਉ ਤੁਹਾਡੇ ਵਾਸਤੇ ਹਾਂ
ਪਤੀਲਾ ਭਰ ਕੇ ਕੁੱਟਾਂਗੇ।
ਹੋਰ ਭੈਣੇ, ਚੱਲ ਆ ਜਾ, ਆਪਾਂ ਚੂਰੀ ਕੁੱਟੀਏ ਫਿਰ।
ਚੂਰੀ ਦਾ ਦੇਖੀ ਠੀਕ।
ਲੈ ਭੈਣੇ, ਘਿਓ ਘਿਓ ਪਾ ਲਾ।
ਲੈ ਨੀ ਮੈਂ ਕਿਉਂ।
ਲੈ ਭੈਣੇ, ਤੁਸੀਂ ਕੁੱਟੋ ਚੂਰੀ ਫਿਰ, ਮੈਂ ਜਾ ਅੱਜ ਛੁੱਟੀ ਹੈਗੀ, ਫਿਰ ਉਹ ਵੀ ਲੇਟ ਹੋ ਗਿਆ।
ਚੱਲ ਜਾ ਭੈਣੇ, ਮੈਂ ਚੂਰੀ ਕੁੱਟਦੀ ਆ।
ਚੰਗਾ ਭੈਣੇ, ਕੁੱਟ ਲਓ ਤੁਸੀਂ ਚੂਰੀ।
ਹਾਂ, ਮੈਂ ਕੁੱਟਦੀ ਆ।
ਦੇਖ ਲੈ ਨੀ ਸੁੱਖ ਗਈ, ਇੱਕ ਕੰਮ ਗਿਆ ਸੀ ਉਹ ਵੀ ਨਹੀਂ ਕਰਕੇ ਗਈ।
ਹਾਂ। ਨਹੀਂ, ਡੱਕਾ ਨੀ ਤੋੜਦੀ, ਸਾਰਾ ਦਿਨ ਸ਼ਕੀਨੀ ਤੱਕ ਧਿਆਨ।
ਤੇ ਕੰਮ ਦਾ ਡੱਕਾ ਨਹੀਂ ਤੋੜਦੀ। ਕੁੱਟ ਲੈ, ਚੱਲ ਤੂੰ ਕੁੱਟ ਲੈ ਸੁੱਖ ਦੇ, ਆਪਾਂ ਨੂੰ ਤਾਂ ਹੁਣ ਕਰਨਾ ਹੀ ਪਊਗਾ।
ਹਾਂ, ਲੈ ਘਿਓ ਲਵਾ।
ਕਰ ਲੈ।
ਹੋਰ ਕੀ ਆ ਹੁਣ।
ਸੁੱਖ ਗਈ।
ਹਾਂ।
Vannj ਨਾ ਤੜਕੇ ਦਾ ਗਿਆ ਚਾਰ ਵਜੇ ਦਾ ਖੇਤ, ਚਾਹ ਨਹੀਂ ਪੀ ਕੇ ਗਿਆ, ਲੈਣਾ ਨਹੀਂ ਦੇਣਾ ਨਹੀਂਗਾ।
ਨਹੀਂ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ, ਜਦੋਂ ਉਹਦੇ ਖੁੱਡੇ ਨੂੰ ਅੱਗ ਲੱਗੀ ਆਪੇ ਆ ਜਾਊਗਾ।
ਚੱਲ ਆਹੋ, ਕਿਉਂ ਟੈਨਸ਼ਨ ਲੈਤੀ ਹੈ?
ਆ ਜਾ, ਆਪਾਂ ਤਾਂ ਚੂਰੀ ਖਾਈਏ ਜਾ ਕੇ।
ਹੋਰ ਹੁਣ ਵੀ ਟੈਨਸ਼ਨ ਲਈ ਜਾਂਦੇ। ਚੱਲ
ਲੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈਗਾ ਹੈ, ਹਾਲੇ ਤੱਕ ਪਿਆ ਹੈਗਾ ਸੁੱਤਾ, ਵੀ ਮੈਨੂੰ ਕੋਈ ਸਮਾਨ ਵੀ ਚਾਹੀਦਾ, ਮੈਨੂੰ ਕੋਈ ਕੇਲੇ ਚਾਹੀਦੇ ਆ, ਕੋਈ ਹਾਰ ਸ਼ਿੰਗਾਰ ਚਾਹੀਦਾ। ਲੈ ਠਾਵਾਂ ਜਾ ਕੇ ਹੁਣ ਮੈਂ, ਉਹ ਪਿਆ ਸੁੱਤਾ ਹਾਲੇ ਤੱਕ। ਉੱਠੋ ਜੀ, ਉੱਠੋ, ਅੱਜ ਵਰਤ ਹੈਗਾ ਜੀ, ਉੱਠ ਖੜੋ ਸਦੇਹਾ।
ਹਾਂਜੀ। ਉਹ ਛੁੱਟੀ ਹੈ ਯਾਰ, ਪੈ ਜਾਣ ਦੇ ਯਾਰ, ਅੱਜ ਦਾ ਨਹੀਂ ਯਾਰ।
ਉੱਠ ਖੜਦੇ, ਮੇਰਾ ਵਰਤ ਸੀਗਾ ਅੱਜ।
ਉਹ ਕੀ ਤੁਸੀਂ ਹਾਰ ਸ਼ਿੰਗਾਰ ਜੇ ਲਾਈ ਬੈਠੇ ਹੋ ਯਾਰ, ਉਹ ਪਖੰਡ ਕਰਨ ਲੱਗ ਜਾਂਦੇ ਤੁਸੀਂ।
ਚਲ ਕੋਈ ਨਾ, ਤੁਸੀਂ ਪੈ ਜਾ, ਘੰਟਾ ਹੋਰ ਪੈ ਜਾ, ਕੋਈ ਨਾ, ਚੱਲ ਪੈ ਜਾ।
ਹਾਂ, ਉਹ ਕਿਹੜੇ ਤੁਹਾਡੇ ਵਰਤ ਨੇ ਯਾਰ?
ਮੈਂ ਤਾਂ ਜਾ ਕੇ ਮੈਂ ਤਾਂ ਚੂਰੀ ਖਾਣੀ ਜਾ ਕੇ ਭੈਣ ਹੋਣਾ ਕੋਲ, ਤੁਸੀਂ ਪੈ ਜਾਓ।
ਪੈ।
ਵੀ ਖਾ ਲਓ ਦਬਾ ਦਬਾ।
ਗਿਆਨੀ ਦਾ ਪਿਆਰ ਹੁਣ ਤੇ ਕੁਛ ਲਿਆ ਕੇ ਨਹੀਂ ਦੇਣਾ ਮੈਨੂੰ ਤਾਂ ਲੱਗਦਾ।
ਨਹੀਂ, ਉਹ ਤਾਂ ਭੈਣੇ ਐਤਵਾਰ ਵਾਲੇ ਦਿਨ ਨਹੀਂ ਕਰਦਾ, ਉਹ ਨਹੀਂ ਉੱਠਦਾ ਹੁੰਦਾ ਛੇਤੀ ਛੇਤੀ।
ਨਹੀਂ ਭੈਣੇ, ਮੈਨੂੰ ਤਾਂ ਮੌਜ ਆ, ਨਾ ਕਿਸੇ ਨੂੰ ਰੋਕਣਾ ਨਾ ਕਿਸੇ ਨੂੰ ਟੋਕਣਾ।
ਹਾਂ, ਫਿਰ ਆਪਾਂ ਬਾ- ਹੋਰ ਨਹੀਂ ਤਾਂ ਮੌਜਾਂ ਹੀ ਮੌਜਾਂ ਹਨਾ।
ਨਹੀਂ ਭੈਣੇ, ਰੋਜ਼ ਦੇ ਉੱਠਦਾ, ਅੱਜ ਦਾ ਐਤਵਾਰ ਨੂੰ ਸਾਰਾ ਦਿਨ ਨਹੀਂ ਉੱਠਦਾ, ਤਾਂ ਹੀ ਪਿਆ ਰਹਿੰਦਾ ਸਾਰਾ ਦਿਨ। ਚਲ ਕੋਈ ਨਾ, ਤੂੰ ਭੈਣੇ Vannj ਤੋਂ ਮੰਗਾ ਲਈ ਬਾਈ ਤੋਂ।
ਚੱਲ ਨੀ ਭੈਣੇ, ਆ
ਹੋਰ Vannj ਨੂੰ ਕਹੂੰਗੀ।
ਠੀਕ ਹੈ।
ਭਾਂਡੇ ਬਾਰੇ ਧਰ।
ਮਾਂ ਤਾਂ ਨਹੀਂ ਜਮਾ ਪਤੀਲਾ ਦਾ ਨਾ।
ਲੈ ਨੌ ਵੱਜ ਗਏ, ਆ ਪਿਆ ਹਲੇ ਤੱਕ ਸੁੱਤਾ ਪਿਆ, ਐ ਨਹੀਂ ਹੈਗਾ ਵੀ ਉੱਠ ਖੜਾ ਹੁਣ। ਉੱਠ ਖੜੋ ਜੀ, ਨੌ ਵੱਜ ਗਏ, ਚਲੋ ਬਾਜ਼ਾਰ ਵੀ ਜਾਣਾ, ਸਮਾਨ ਲੈ ਕੇ ਆਉਣਾਗਾ।
ਚਲੋ ਚੱਲ ਚੱਲ ਆਉਣਾ ਕੋਈ ਨੀ। ਕੋਈ ਨੀ, ਹੁੰਨੇ ਤਿਆਰ ਤੇ ਹੁੰਨੇ, ਚਲੋ।
ਆਓ ਦੇਖੋ Vannj ਤੜਕੇ ਲੱਗਿਆ ਹੋਇਆ ਖੇਤ ਚਾਰ ਵਜੇ ਦਾ, ਤੁਸੀਂ ਭੋਰਾ ਫਿਕਰ ਨਹੀਂ ਕਰਦੇ ਹੈਗੇ। ਚੱਲ ਤਿਆਰ ਹੋ ਜਾਓ, ਖੜੇ ਹੋ ਜਾਓ ਉੱਠ ਕੇ।
ਕੋਈ ਨੀ, ਕੋਈ ਨੀ, ਕਹਿ ਦੇ ਵੱਡੇ ਭਾਈ ਹੁੰਦਾ ਵਾ, ਤਿਆਰ ਹੁੰਦਾ ਵੱਡੇ ਭਾਈ ਨੂੰ।
ਓਏ ਆਹ ਫੋਨ ਜਾ ਕਿਹਦਾ ਖੜਕੀ ਜਾਂਦਾ ਯਾਰ, ਬੁੜੀਆਂ ਆਈਆਂ ਨਾ ਹੁਣ ਐਵੇਂ ਖੱਲ ਖਾਈ ਜਾਂਦੀਆਂ ਨੇ। ਉਹਦਾ ਫੌਜੀ ਦਾ ਯਾਰ। ਹਾਂਜੀ, ਹੈਲੋ, ਕੀ ਸਾ- ਕੀ ਹਾਲ ਹੈ ਜੀ ਫੌਜੀ ਸਾਹਿਬ? ਹਾਂ ਵਧੀਆ। ਇਹ ਤਾਂ ਜਮਾ ਅੱਠੋ ਅੱਠ ਮਾਰਦੇ ਆ, ਤੁਸੀਂ ਦੱਸੋ। ਹਾਂ ਠੀਕ ਆ, ਹੋਰ ਡਿਊਟੀ ਕਿਵੇਂ ਚੱਲੀ ਜਾਂਦੀ ਆ? ਵਧੀਆ। ਚਲੋ ਠੀਕ ਆ, ਵਧੀਆ ਹੀ ਹੋਣੀ ਚਾਹੀਦੀ ਆ। ਹਾਂ ਹਾਂ, ਮੈਂ ਯਾਰ ਤੜਕੇ ਦਾ ਆਇਆ ਹੋਇਆ ਖੇਤ। ਹਾਂ ਬਸ ਜਾਂਦਾ ਸੀ। ਛੁੱਟੀ ਕਦੋਂ ਆਵੇਂਗਾ? ਠੀਕ ਆ। ਉਹ ਐਂ ਕਰੀ ਫੌਜੀ। ਹਾਂ ਹਾਂ ਹਾਂ, ਰੰਬ ਦੀ ਪੇਟੀ ਲਿਆਈ ਯਾਰ ਆਉਂਦਾ ਹੋਇਆ। ਠੀਕ ਆ, ਚੰਗਾ ਮੈਂ ਦੇਖਦਾ ਜਵਾਕ ਚੱਲੇ ਜੇ ਕੀ ਕਰੀ ਜਾਂਦੇ ਆ ਘਰੇ ਯਾਰ। ਠੀਕ ਆ, ਫਿਰ ਕਰਦੇ ਆ ਗੱਲ।
ਆਹ ਪੰਗਾ ਭੈਣ ਉੱਧਰ ਲੈ, ਮੈਂ ਤਾਂ ਆਪ ਪੈ ਜਾਂਦੀ ਹਾਂ ਹੁਣ।
ਚੱਲ ਯਾਰ ਦੇਖੀਏ, ਕੋਈ ਜਵਾਕ ਜੱਲੇ ਹੀ ਨਹੀਂ ਦੀਂਦਾ। ਕਿੱਧਰ ਵਾਗੇ ਅੱਜ ਕੰਜ ਦੇ? ਓਏ ਆ ਓਏ ਆ ਪਤੀਲੇ ਮਾਂਜੇ ਪਏ ਨੇ ਹੈਂ। ਹੈਂ, ਦੇਖਾਂ ਯਾਰ ਭੈਣ ਦਾ ਕੋਈ ਦੀਂਦਾ ਹੀ ਨਹੀਂਗਾ, ਨਾ ਜਵਾਕ ਨਾ ਜੱਲਾ ਯਾਰ। ਆ ਪੰਜਾਂ ਸਰਾਲਾ ਵਾਂਗੂ ਕੀ ਹੋ ਗਿਆ ਅੱਜ? ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੇ, ਕੀ ਗੱਲ ਆ ਪੁੱਤਰੇ?
ਵੇ ਕਿੱਧਰੋਂ ਆ ਗਿਆ ਵੇ ਤੂੰ? ਅਸੀਂ ਤਾਂ ਮਸਾਂ ਪਈਆਂ ਸੀ, ਤੈਨੂੰ ਪਤਾ ਨਹੀਂ ਸੁਰਤ ਦਾ।
ਉਹ ਮੈਂ ਖੇਤੋਂ ਆਇਆ, ਤੂੰ ਰੋਟੀ ਰੂਟੀ ਖਵਾ ਜਾਂਦੀ।
ਰੋਟੀ ਦਾ ਕੋਈ ਨਹੀਂ ਖਵਾ ਦੂੰਗੀ ਤੈਨੂੰ, ਐ ਨਹੀਂ ਪਤਾ ਵੀ ਅੱਜ ਵਰਤ ਸੀਗਾ ਤੈਨੂੰ, ਪਰ ਸੁਰਤ ਹੀ ਨਹੀਂ ਵਰਤਾਂ ਦੀ, ਤੈਨੂੰ ਕਾਹਦੀ ਸੁਰਤ ਆ ਗਈ?
ਉਹ ਕਿਹੜੇ ਵਕਤ?
ਇਹ Vannj ਨੂੰ ਕੀ ਪਤਾ ਵਰਤਾਂ ਦਾ,
ਨਹੀਂ ਹੋ
ਉਹ ਕਿਹਨੇ ਕਿਹਾ ਤੁਹਾਨੂੰ?
ਉਹ ਸਾਰਾ ਦਿਨ ਊਂ ਕਰੀ ਜਾਊਗਾ, ਵੱਢਵੀਂ ਆ।
ਤੁਹਾਨੂੰ ਕਿਹੜੇ ਕੰਜਰ ਨੇ ਕਿਹਾ ਵਰਤ ਰੱਖ ਲਓ?
ਤੈਨੂੰ ਜੇ ਕਦੇ ਰੱਖਿਆ ਹੋਣਗੇ ਤੈਨੂੰ ਤਾਂ ਪਤਾ ਹੋਊਗਾ।
ਮੈਂ ਤਾਂ ਰੱਖ
ਹਾਂ, ਤੂੰ ਤਾਂ ਭਾਈ ਸਿਆਣੀ ਸਿਆਣੀ ਆ, ਪੜ੍ਹੀ ਲਿਖੀ ਆ।
ਨਾ ਬਾਈ, ਹੁਣ ਮੈਂ ਤਾਂ ਆਪ ਪੜ੍ਹੀ ਲਿਖੀ ਬਾਈ, ਮੈਂ ਤਾਂ ਵਰਤ ਰੱਖਣੇ ਯਾਰ, ਭੈਣਾਂ ਵੱਡੀਆਂ ਸੀ ਨਾ ਕਰਕੇ ਮੈਂ ਰੱਖਣੀ ਸੀ ਵਰਤ ਤਾਂ
ਆਵੇਂ ਬਰਮਾ ਬਰਮਾ ਚ ਪੰਜਾ
ਕਿਉਂ ਵਿਚਾਰੀ
ਐਂ ਬਾਈ ਉਹ ਆ ਹੁਣ
ਵਰਤ ਰੱਖ ਲਿਆ
ਨੂੰ ਟੋਕੀ ਜਾਂਦਾ
ਰੱਖਣਾ ਹੁੰਦਾ।
ਪੰਜਾ ਸਰਾਲਾ ਵਾਂਗੂ, ਮੈਨੂੰ ਐ ਲੱਗਦਾ।
ਬਈ? ਜਾ ਵੇ, ਆਪਦਾ ਖੇਤ ਦਾ ਕੰਮ ਧੰਦਾ ਕਰ ਲਿਆ ਕਰ
ਅਹ, ਓਏ ਤੂੰ ਭਾਈ ਖੜ ਜਾ, ਉਹ ਮਾਂਜੇ ਪਏ ਨੇ ਤੁਹਾਡੇ ਪਤੀਲੇ।
ਉਹ ਤਾਂ ਹੁਣ ਚੂਰੀ ਖਾਣੀ ਸੀ ਅਸੀਂ।
ਸਾਰਾ ਦਿਨ ਮੈਂ ਕੋਈ ਕੰਮ ਨਹੀਂ ਕਰਨਾ, ਤੁਸੀਂ ਖਾਣਾ ਅਹ, ਕੁਛ ਨਹੀਂ ਖਾਣਾ ਹੈਗਾ ਅੱਜ। ਅੱਜ ਤਾਂ ਦੁਪਹਿਰੇ ਦੇਖਾਂਗੇ।
ਆ ਪੰਜਾਂ ਭੁੱਖ ਜਾ
ਤੁਸੀਂ ਲਿਆ ਦੇ ਖਾਣਾ ਦੁਪਹਿਰੇ
ਅੱਛਾ।
ਸਾਡੇ ਤਾਂ ਢਿੱਡ ਚ ਗੁਰੜ ਗੁਰੜ ਹੋ ਜਾਂਦੇ, ਸਾਨੂੰ ਤਾਂ ਆਇਆ ਵੀ ਆਥਣ ਕਦੋਂ ਆਊਗਾ।
ਹਲੇ ਗੋੜ ਗੋੜ ਹੋਈ ਜਾਂਦੀ ਆ, ਉਹ ਭੈਣ ਦਾ ਪਤੀਲੇ ਦਾ
ਉਹ ਤਾਂ ਬਾਈ ਭੋਰਾ ਭੋਰਾ ਖਾਧੀ ਹੈ, ਭੋਰਾ ਭੋਰਾ ਚੂਰੀ ਖਾਧੀ
ਤੈਂ ਕਿਉਂ ਦਿਮਾਗ ਖਾਦਾ?
ਹਾਂ।
ਤੂੰ ਆਪਦਾ ਕੰਮ ਕਰ ਲੈ ਜਾ ਕੇ।
ਥੋੜੀਆਂ ਅਗੇ ਕੰਮ ਨਹੀਂ ਹੁੰਦਾ ਸਾਥੋਂ, ਆ ਨਾ ਧੋ ਕੇ ਆ ਬਹਿ ਗਈਆਂ ਖਾ ਕੇ ਚੂਰੀ ਡੱਕ ਕੇ, ਅਗੇ ਸਾਡਾ ਵਰਤ ਆ।
ਸਾਥੋਂ ਨੀ ਕੁਛ ਫੜਾਈ
ਅਸੀਂ ਤਾਂ ਜੀ ਕੰਮ ਨਹੀਂ ਕਰਦੇ।
ਮੇਰੀ ਗੱਲ ਸੁਣ ਬਾਈ, ਤੈਨੂੰ ਚੂਰੀ ਦੀਗੀ, ਤੈਨੂੰ ਕੰਮ ਨਹੀਂ ਦਿਖਿਆ ਸੀ ਵੀ ਕੰਮ ਨਿਬੇੜ ਕੇ ਪਿਆ?
ਕਿਹੜਾ ਕੰਮ?
ਜਿਹੜਾ ਘਰ ਦਾ ਕੰਮ ਹੁੰਦਾ।
ਉਹ ਅੱਜ ਕੀਤੇ ਨਹੀਂ ਤੁਸੀਂ ਕੰਮ, ਉਹਦੇ ਆਰ ਸ਼ਿਕਾਰ ਦੀ ਗਈਆਂ।
ਜਾ ਬਾਈ, ਉਹ ਡੰਗਰ ਡੁੰਗਰ ਸਾਂਭ
ਆ ਸ਼ਿਕਾਰ ਵੀ ਕਰ ਲੈਣੇ ਆ।
ਪੈ ਜਾਓ ਤੁਸੀਂ, ਪੈ ਜਾਓ।
ਚੱਲ ਪੈ ਜਾ ਨੀ ਭੈਣੇ।
ਕਿੱਥੋਂ ਇਹਨਾਂ ਵਰਤਾਂ ਦਾ Vannj ਗੱਡਿਆ।
ਪੈ ਜਾਓ, ਪੈ ਜਾਓ, ਪੈ ਜਾਓ।
ਉਹ ਯਾਰ ਇੱਥੇ ਬਹਿ ਗਿਆ ਯਾਰ, ਹੋਰ ਕੀ ਆ। ਉਹ ਮੁਲਾਜ਼ਮ ਜਾ ਵੀ ਪਤਾ ਨਹੀਂ ਸਾਡਾ ਕਿੱਧਰ ਗਿਆ ਕਿੱਧਰ ਨਾ ਹੈ। ਮਤਲਬ ਆਹ ਬੁੜੀਆਂ ਆਈਆਂ ਨੇ ਭੇਜਿਆ ਹੋਣਾ ਯਾਰ ਕਿਤੇ। ਹੂੰ ਇਹਨਾਂ ਦੇ ਵਰਤ ਨੇ ਅੱਡ ਚੱਕਰ ਚ ਪਾਇਆ ਉਹਨੂੰ। ਸੇਬ ਕੇਲੇ ਮੰਗਦੀਆਂ ਹੋਣਗੀਆਂ। ਉਹ ਸੇਬ ਕੇਲੇ ਕੀ, ਕੱਲੇ ਸੇਬ ਕੇਲੇ ਤੇ ਕਿੱਥੇ ਖੜਦੀਆਂ ਨੇ ਇਹ? ਉਹ ਬੰਚ ਖਾਨਾ ਉਹ ਵੀ ਮੰਗਾਇਆ ਹੋਊ ਤੋਂ ਪੂਜੜੇ ਕਾਜੜੇ ਜੇ, ਤੇ ਇੱਕ ਉਹ ਹੁੰਦਾਗਾ ਆਰ ਸ਼ਿੰਗਾਰ ਜਾਂ ਪਤਾ ਨਹੀਂ ਕੀ ਹੁੰਦਾਗਾ, ਉਹ ਮੰਗਾ ਲੈਂਦੀਆਂ ਨੇ। ਤੇ ਕੀ ਪਿਆ ਇਹ ਚੀਜ਼ਾਂ 'ਚ? ਹੂੰ ਤੁਸੀਂ ਰੱਬ ਨੇ ਕਰਨਾ ਜਿਹੜਾ ਕੁਛ ਕਰਨਾ। ਅਸੀਂ ਮੰਗਦੀਆਂ ਕਿ ਲੰਮੀ ਉਮਰ, ਇਹਦੇ ਨਾਲ ਹੋ ਲੰਮੀ ਉਮਰ। ਚੱਲ ਜਰਾ ਤੈਂ ਕੀ ਲੈਣਾ, ਲੋਕ ਤਾਂ ਭੁੱਖੇ ਮਰਦੇ ਹੁੰਦੇ ਨੇ, ਮਰੀ ਜਾਣ ਦੇ ਇੱਥੇ ਭੈਣ ਦਾ ਪੈਣਾ ਮੌਜ ਨਾਲ। ਗੋਡੇ ਤੇ ਗੋਡਾ ਧਰ ਲਾ ਤੇ ਆਰਾਮ ਕਰ ਯਾਰ, ਜਦੋਂ ਆਊਗਾ ਉਹ ਦੇਖੀ ਜਾਊ।
ਅੱਜ ਰੈਸਟ ਮੈਂ ਛੁੱਟੀ ਸੀ, ਦਿਨ ਸੀਗਾ ਅੱਜ। ਇਹ ਬੁੜੀਆਂ ਨੇ ਦਬਾਅ ਮਾਰਿਆ, ਤੀਰ ਕੇਲੇ ਲੈ ਕੇ ਦੇ ਗਏ, ਦੁਪਹਿਰਾ ਚੜਾ ਕੇ ਰੱਖਤਾ ਇਹਨਾਂ ਨੇ। ਓਹੋ, ਵੱਡਾ ਭਾਈ ਦਾ ਬੈਠਾ ਗਾ। ਹੋਰ ਵੱਡੇ ਭਾਈ ਕੀ ਹਾਲ ਆ ਭਾਈ ਜੀ?
ਹਾਂ ਬਲਕਾਰਾ ਆ ਗਿਆ।
ਹਾਂ ਭਾਈ, ਕੀ ਹਾਲ ਆ?
ਬਹਿ ਜਾ ਬਲਕਾਰੇ ਯਾਰ।
ਠੀਕ ਆ ਭਾਈ, ਵਧੀਆ। ਹਾਂ ਉਹ ਹੋਰ ਭਾਈ ਇਹ ਫਿਰ ਜਵਾਕਾਂ ਦਾ ਵਰਤ ਸੀ ਅੱਜ।
ਓਏ ਆਹ ਕੇਲੇ ਕੁਲੇ ਜੇ, ਅੱਛਾ ਤੂੰ ਮਾਨਸਾ ਵਗ ਗਿਆ ਸੀ। ਅੱਛਾ, ਆ ਲੈਣ ਵਗ ਗਿਆ।
ਹੋਰ ਅੱਜ ਅੱਜ ਛੁੱਟੀ ਸੀ, ਮੈਂ ਰੈਸਟ, ਮੈਂ ਕਿਹਾ ਚੱਲ ਪੈਵਾਂਗੇ ਦਸ ਮਿੰਟ। ਉਹਨਾਂ ਨੂੰ ਬੁੜੀਆਂ ਨੇ ਆ ਲੈਣ ਭੇਜਤਾ।
ਹਾਂ ਅੱਛਾ,
ਹੂੰ ਜਾਇਆ ਖੇਤ ਤੋਂ?
ਮੈਂ ਤਾਂ ਖੇਤ ਜਾ ਆਇਆ ਯਾਰ, ਮੈਂ ਤਾਂ ਆਪ ਆਹ ਬੁੜੀਆਂ ਜਿਹੀਆਂ ਪਈਆਂ ਸੀ ਮੇਰੇ ਆਉਂਦੇ ਨੂੰ, ਨਾ ਕੋਈ ਕੰਮ ਕਰਿਆ ਨਾ ਕਾਜ ਕਰਿਆ ਇਹਨਾਂ ਨੇ।
ਹੂੰ ਠੀਕ ਹੈ।
ਹੋਰ ਭੈਣ ਦਾ ਕੱਪੜੇ ਉਵੇਂ ਪਏ ਨੇ ਧੋਣ ਵਾਲੇ। ਅਖੇ ਅੱਜ ਸਾਡਾ ਵਰਤ ਆ, ਤੇ ਚੱਲ ਐਂ ਕਰਦੇ ਆ ਫਿਰ, ਤੂੰ ਫੜਾਇਆ ਯਾਰ ਉਹਨਾਂ ਨੂੰ, ਜਾਂ ਇੱਥੇ ਧਰ ਦੇ, ਆਪੇ ਖਾ ਲੈਣਗੇ, ਇੱਥੇ ਧਰਿਆ ਪਰੇ ਆਹ ਰਸੋਈ 'ਚ ਰੱਖ ਦੇ ਯਾਰ।
ਠੀਕ ਹੈ। ਠੀਕ ਹੈ। ਠੀਕ ਹੈ। ਰਸੋਈ 'ਚ ਰੱਖਦਾ।
ਐ, ਉਹਨਾਂ ਨੂੰ ਪਈਆਂ ਰਹਿਣ ਦੇ, ਮੇਰੇ ਕੋਲ ਹੀ ਆ ਜੀ ਉਰੇ।
ਠੀਕ ਆ ਬਾਈ।
ਆਹੋ।
ਸੇਬ ਕੇਲੇ ਭਰਾਵਾ ਰੱਖਣ ਦੇ ਉਹਨਾਂ ਦੇ, ਕਦੋਂ ਮਰਜ਼ੀ ਖਾਣ ਹੈਂ।
ਹੂੰ ਹੂੰ ਹੂੰ
ਹੋਰ ਦੱਸ।
ਉਹ ਤਾਂ ਠੀਕ ਆ, ਮੇਰੀ ਗੱਲ ਸੁਣ।
ਫੇਰ ਹੂੰ ਹੂੰ।
ਚੱਲ ਵਧੀਆ, ਅੱਜ ਖੁਸ਼ੀ ਦਾ ਤਿਉਹਾਰ ਆ।
ਹਾਂ, ਉਹਦਾ ਗੱਲ ਠੀਕ ਹੈ ਤੇਰੀ।
ਉਹ ਨਾਲੇ ਮੇਰਾ ਟਾਂਕਾ ਲੱਗ ਜੂ ਅੱਜ।
ਹੂੰ ਹੂੰ
ਹੈਂ, ਤੂੰ ਤਾਂ ਹੁਣ ਸਿੱਖ ਬੰਦਾ ਯਾਰ, ਤੂੰ ਤਾਂ ਮੈਨੂੰ ਸੰਗ ਆਉਂਦੀ ਆ।
ਹੂੰ ਹੂੰ।
ਉਹ ਮੈਂ ਤਾਂ ਬਦਨਾਮ ਜਿਹਾ ਬੰਦਾ ਯਾਰ, ਮੈਨੂੰ ਬੰਜ ਬੰਜ ਹੀ ਕਹਿੰਦੇ ਨੇ, ਪਹਿਲੇ ਦਿਨੋਂ ਹੀ ਬਦਨਾਮ ਆ।
ਠੀਕ ਹੈ। ਹੂੰ
ਮੈਂ ਤਾਂ ਚੜੀ ਦੀ ਨਹੀਂ ਲੱਥੀ ਦੀ ਨਹੀਂ, ਹੁਣ ਤੈਨੂੰ ਪਤਾ ਤਾਂ ਹੈਗਾ।
ਹੂੰ ਹੂੰ।
ਇਹਨਾਂ ਨੂੰ ਚੱਲ ਆਪਦਾ ਰਾਂਝਾ ਰਾਜੀ ਕਰਨ ਦੇ।
ਚੱਲ।
ਹੈਂ,
ਹੂੰ, ਜਿਵੇਂ ਤੂੰ ਕਹਿਣਾ।
ਆਪਾਂ ਨੂੰ ਕੀ ਕਹਿੰਦੀਆਂ ਨੇ?
ਹੂੰ ਹੂੰ।
ਹੈਂ, ਤੇ ਮੈਂ ਐਂ ਕਹਿੰਦਾ ਸੀ ਵੀ ਟਾਈਮ ਹੋ ਗਿਆ ਖਾਸਾ,
ਠੀਕ ਹੈ।
ਇਹਨਾਂ ਨੇ ਦੁਪਹਿਰੇ ਕੋਈ ਵੀ ਆਪਦਾ ਕਰਨਾ ਹੋਣਾ।
ਉਹ ਚੋਰੀ ਜੀ ਕੁੱਟਦੇ ਹੁੰਦੇ ਆ।
ਵਿਚਾਰੀ ਜੀ ਕੁੱਟਦੀਆਂ ਨੇ, ਫਿਰ ਕਹਾਣੀ ਸੁਣਦੀਆਂ ਨੇ, ਲੈ ਸੌ ਕੜਵੱਜ ਕਰਦੀਆਂ ਨੇ ਯਾਰ ਇਹ।
ਹੂੰ ਹੂੰ ਹੂੰ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਗਿਆਨੀ ਧਿਆਨੀ ਬੰਦਾ ਮੇਰਾ ਚੱਲ ਹੈ ਛੋਟਾ ਭਾਈ, ਤੇ ਇੱਕ ਵਿਚਾਲੜਾ ਤੈਨੂੰ ਪਤਾ ਵੀ ਫੌਜੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਯਾਰ ਮੈਂ ਇਹ ਗੱਲ ਕਰਦਾ ਸੀ ਵੀ ਅੱਜ ਤੋਲਾ ਕੁ ਲਾ ਨਾ ਲਵਾਂ।
ਸੋਲਾਂ ਕੁ
ਹਾਂ,
ਸੋਲਾਂ ਕੁ ਲਾ ਲਾ ਯਾਰ, ਤੈਨੂੰ ਕਦੇ ਲਾਈ ਨਹੀਂ ਤੂੰ, ਲਾ ਲਾ ਅੱਜ।
ਹੋਰ ਕਦੇ ਕਦੇ ਲਾਉਣੇ ਆ।
ਹੂੰ, ਚੱਲ ਖੁਸ਼ੀ ਦੇ ਨਾਲ ਤੂੰ ਵੀ ਲਾ ਲਾ ਅੱਜ।
ਹੋਰ ਖੁਸ਼ੀ ਦਾ ਤਿਉਹਾਰ ਆ ਯਾਰ ਅੱਜ, ਫੇਰ ਕੀ ਹੁੰਦਾ, ਆਪਾਂ ਵਿੱਚ ਸ਼ਰੀਕ ਹੋ ਜਾਂਗੇ।
ਹੂੰ। ਠੀਕ ਹੋ ਜਾਵੇ।
ਹੈਂ,
ਫੌਜੀ ਦਾ ਫੋਨ ਨਹੀਂ ਆਇਆ ਤੇਰੇ ਕੋਲੇ?
ਤੂੰ ਮੈਨੂੰ ਐ ਐਂ ਦੱਸ, ਸਿੱਖ ਬੰਦਾ ਤੂੰ,
ਮੁ- ਹੂੰ ਹੂੰ
ਇਹ ਤਿਉਹਾਰ ਉਹ ਪ੍ਰਚਲਿਤ ਤਾਂ ਫੁੱਲ ਆ ਇਹ ਤਿਉਹਾਰ ਆ, ਫਾਇਦਾ ਕਿੰਨਾ ਕੁ ਹੋ ਜੂ ਯਾਰ?
ਹੂੰ। ਕੋਈ ਫਾਇਦਾ ਨਹੀਂ ਗਾ, ਤੜਕੇ ਰੋਟੀਆਂ ਖਾ ਲੈਂਦੀ ਉੱਠ ਕੇ।
ਹਾਂ ਹੂੰ
ਹੈਂ, ਦਸ ਬਾਰਾਂ ਵਜੇ ਕੇਲੇ ਵੇੜੇ ਨੇ, ਤਿੰਨ ਵਜੇ ਚੋਰੀ ਹੋ ਗਈ, ਕਾਹਦਾ ਵਰਤ ਦੱਸੋ?
ਹਾਂ ਹਾਂ, ਉਹ ਆਥਣੇ ਵੀ ਆਥਣੇ ਅੱਡ।
ਹੈਂ, ਵੀ ਹੱਥ ਦੇ ਸਮਾਨ ਰਹਿ ਗਿਆ ਅੱਡਾ ਉਹ।
ਹਾਂ, ਚਾਰ ਪੰਜ ਵਾਰੀ ਖਾ ਲੈਂਦੀਆਂ ਯਾਰ, ਜਾਂ ਤਾਂ ਫਿਰ ਤੜਕੇ ਤੋਂ ਲੈ ਕੇ ਆਥਣ ਤੱਕ ਕੋਈ ਚੀਜ਼ ਖਾਵੇ ਨਾ, ਵਰਤ ਤਾਂ ਫੇਰ ਆ ਕੋਈ ਮਾੜਾ ਮੋਟਾ ਲੀਵਰ ਨੂੰ ਤਾਂ ਅੰਦਰੋਂ ਢਿੱਡ ਤਾਂ ਵਿਹਲਾ ਹੋ ਜੇ।
ਹੂੰ ਹੂੰ। ਖਾਵੇ ਨਾ। ਹੂੰ। ਵਿਹਲਾ ਹੋਵੇ, ਪ੍ਰਮਾਤਮਾ ਨੂੰ ਯਾਦ ਕਰਨ।
ਅੱਜ ਮੈਨੂੰ ਤਾਂ ਐਂ ਲੱਗਦਾ ਇਹ ਭੈਣ ਦਾ ਜਿਵੇਂ ਆਪਾਂ ਅਹ, ਰੁੱਗ ਨਹੀਂ ਲਾਉਂਦੇ ਹੁੰਦੇ, ਮੈਨੂੰ ਐਂ ਲੱਗਦਾ ਰੋਜ਼ ਨਾਲ ਰੁੱਗ ਅੱਜ ਵੱਧਦਾ ਹੈਗਾ।
ਹੂੰ, ਉਹ ਜੀ ਕਰੀਏ। ਦਾਦਾ।
ਹੈਂ, ਅੱਜ ਤਾਂ ਲੀਵਰ ਦਾ ਬਸ ਤੈਨੂੰ ਪਤਾ ਹੀ ਆ ਲੀਵਰ ਦਾ ਕੀ ਹਾਲ ਹੋਊ ਇਹਨਾਂ ਦੇ ਦਾ।
ਹੂੰ। ਕੀ ਆ ਉਹ?
ਅਕੇ ਸਾਡਾ ਵਰਤ ਆ, ਇਹ ਵਰਤ ਟੱਟੂ ਦਾ ਯਾਰ।
ਹੂੰ ਹੂੰ। ਤੇ ਅੱਛਾ, ਵੱਡੇ ਭਾਈ ਦਾ ਫੋਨ ਨਹੀਂ ਆਇਆ ਫੌਜੀ ਦਾ?
ਹੈਂ, ਫੌਜੀ ਦਾ ਤਾਂ ਆਇਆ ਸੀ ਮੇਰੇ ਕੋਲ ਫੋਨ, ਉਹਨੂੰ ਮੈਂ ਕਿਹਾ, ਮੈਂ ਕਿਹਾ ਗਾਹਾਂ ਸਿਆਲ ਆਉਂਦਾ ਗਾ,
ਅੱਛਾ। ਠੀਕ ਹੈ।
ਘੜਿੱਚ ਗੁੱਲਾ ਠਾਹ ਕਰਤਾ। ਪਤਾ ਕੀ ਕਹਿਤਾ? ਮੈਂ ਕਿਹਾ ਯਾਰ।
ਮੈਂ ਕਿਹਾ ਯਾਰ ਐਂ ਕਰੀ ਤੂੰ ਪੇਟੀ ਤਾਂ ਅੰਬ ਦੀ ਲਈ ਆਉਂਦਾ ਹੋਇਆ।
ਹੂੰ। ਠੀਕ ਹੈ।
ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਫਿਰ ਮਾੜੀ ਮੋਟੀ ਪੀਂਦਾ ਗਾ, ਫਿਰ ਮੈਂ ਤਾਂ ਖੇਤੀ ਵਾਲਾ ਬੰਦਾ ਗਾ, ਮੇਰਾ ਵੀ ਵਿੱਚ ਲੱਗ ਜਾਂਦਾ ਹੈ।
ਹੂੰ। ਹੂੰ। ਹਾਂ। ਹੂੰ।
ਤੇ ਅੱਜ ਖੁਸ਼ੀ ਦਾ ਤਿਉਹਾਰ ਹੀ ਮੰਨ।
ਠੀਕ ਹੈ। ਉਹਦਾ ਜੀ ਕਰਦਾ ਹੁਣ ਮੈਨੂੰ ਪਤਾ ਜਿਹੜੀ ਗੱਲ ਹੈ ਖੁਸ਼ੀ ਕਿੱਥੇ ਹੈਗਾ।
ਜੀ ਤਾਂ ਯਾਰ ਹੁਣ ਆਏ ਆ ਵੀ ਟਾਈਮ ਦਾ ਹਲੇ ਹੋਇਆ ਨਹੀਂ।
ਹੂੰ।
ਫਿਰ ਇਹਨਾਂ ਨੇ ਤਿੰਨ ਵਜੇ ਕੋਈ ਕਹਾਣੀ ਕੂਣੀ ਸੁਣ ਜਾਣੀ ਆ, ਉਹ ਸੁਣ ਆਉਣ ਦੇ।
ਹੂੰ। ਠੀਕ ਹੈ।
ਮੈਂ ਇੱਥੇ ਲੇਟਾਂ ਮਾਰਦਾ, ਹਲੇ ਟਾਈਮ ਹੋਣ ਦੇ, ਤਿੰਨ ਵੱਜਣ ਦੇ, ਉਹ ਇਹ ਵੀ ਆਪਦਾ ਕੋਈ ਕਰਨਗੀਆਂ ਕਾਰੋ ਵਿਹਾਰ।
ਠੀਕ ਹੈ। ਠੀਕ ਹੈ। ਸਹੀ ਗੱਲ ਹੈ ਜੀ।
ਤੇ ਤੂੰ ਜਾ ਕੇ ਕੋਈ ਨਾ ਰੈਸਟ ਕਰ ਲਾ, ਤੇ ਮੈਂ ਤਾਂ ਤੈਨੂੰ ਪਤਾ ਫਿਰ ਇੱਥੇ ਪਈ ਆਗਾ।
ਠੀਕ ਹੈ। ਠੀਕ ਹੈ।
ਫਿਰ ਆਪਾਂ ਦੇਖਦੇ ਆ ਕੀ ਬਣਦੀ ਆ ਗੱਲਬਾਤ।
ਠੀਕ ਹੈ।
ਤੇ ਕੇਰਾਂ ਚੱਲ ਤੂੰ ਉੱਥੇ ਜਾ ਕੇ ਅੰਦਰ ਆਪਣੇ ਪੈ ਜਾ ਹਵਾ 'ਚ।
ਚੱਲ ਪ- ਦਸ ਮਿੰਟ ਪਹਿਲਾਂ ਮੈਂ ਆਇਆ।
ਹਾਂ ਹਾਂ ਹਾਂ, ਵਗ ਜਾ।
ਹੂੰ। ਚੱਲ ਤੂੰ ਪਾਇਆ ਫਿਰ ਹੱਥ ਜਾਣਾ ਹੋਊ।
ਹਾਂ ਹਾਂ, ਮੈਂ ਤਾਂ ਕੋਈ ਗੱਲ ਨਹੀਂ।
ਟਾਈਮ ਦੇਖਾਂ ਕਿੰਨਾ ਹੋ ਗਿਆ। ਹੂੰ ਮੈਂ ਮਰ ਜਾ, ਢਾਈ ਵਜੇ ਪਿਆ ਪਈਆਂ ਮੌਜਾਂ ਨਾਲ।
ਨੀ ਭੈਣੇ, ਕਹਾਣੀ ਸੁਣ ਕੇ ਚੱਲਦੇ ਆ।
ਹਾਂ ਹਾਂ, ਕਿ ਉਹ ਵੀ ਨਹੀਂ ਠੀਕ ਹੈ।
ਐ ਕੀ ਕਰੂੰ ਆਈ ਆਈ। ਨੀ ਭੈਣੇ, ਆ ਤੇਰੀ ਗੱਲ ਚਾਹੀਦੀ ਸ਼ਹਿਰਾਂ ਨੂੰ ਚੱਲ।
ਚਲੋ
ਚਲੋ ਹੁਣ ਆਪਾਂ ਤਿਆਰ ਹੋ ਜਾਂਦੇ ਸੀ।
ਹੋਰ
ਤਿਆਰ ਤਾਂ ਹੋਏ ਹੋਏ ਤੜਕੇ ਦੇ, ਆਪਾਂ ਸ਼ਾਮ ਨੂੰ ਜਦੋਂ ਵਰਤ ਖੋਲਣਾ ਉਦੋਂ ਦੁਬਾਰੇ ਤਿਆਰ ਹੋ ਜਾਂਗੇ। ਹੁਣ ਕਹਾਣੀ ਸੁਣੀ ਆਉਣੀ, ਹੁਣ ਕਹਾਣੀ ਸੁਣਿਆ, ਲੇਟ ਹੋ ਜਾਂਗੇ ਆ।
ਚੱਲ ਇਹ ਵੀ ਗੱਲ ਠੀਕ ਹੈ, ਲੇਟ ਹੋ ਜਾਂਗੇ ਫਿਰ ਆਪਾਂ। ਚਲੋ ਠੀਕ।
ਨਹੀਂ ਸੁੱਖੀ, ਤੂੰ ਤਾਂ ਮੌਜਾਂ ਹੀ ਮੌਜਾਂ ਦਾ ਵਰਤਿਆ ਹੋਵੇ ਖਾਸ
ਹਾਂ, ਨਹੀਂ ਮੈਂ ਤਾਂ ਕਹਿੰਦੀ ਵੇਲਾ ਹੋ ਗਿਆ, ਚੱਲੀਏ ਕਰਾਂ।
ਚਲੋ।
ਆ ਬੈਠੇ ਇਕੱਲੇ ਯਾਰ, ਬੁੜੀਆਂ ਜਿਹੀਆਂ ਪਤਾ ਨੀ ਕਿੱਧਰ ਕਹਾਣੀ ਸੁਣਨ ਵਗ ਗਈਆਂ। Vannj ਜਾਵੇ ਇਸ ਤਰ੍ਹਾਂ ਫਿਰਦਾ ਸੀ ਤੇ ਨਹੀਂ ਉਹ ਕਿੱਧਰ ਨਿਕਲ ਗਿਆ ਹੁਣ ਰੋਟੀ ਖਾਣ ਦੇ ਮੌਕੇ ਤੇ ਉਹ ਵੜੂਗਾ। ਹੂੰ। ਯਾਰ ਬਹੂਆਂ ਤਿਆਰ ਹੋਈ ਜਾਂਦੀਆਂ, ਤਦ ਕਿ Vannj ਵਾਲਾ ਆਇਆ ਨਹੀਂ, ਤੈਨੂੰ ਕਿੱਥੇ ਗਿਆ ਕਿੱਥੇ ਨਾ। ਅੱਠ ਵੱਜ ਗਏ ਹਜੇ ਤੱਕ ਆਇਆ ਨੀ ਗਾ। ਬਹੂਆਂ ਅਰਘ ਦੇਣ ਤੋਂ ਬਿਨਾਂ ਬੈਠੀਆਂ।
ਉਹ ਹਨੇਰਾ ਜਿਹਾ ਖਾਸਾ ਹੋ ਗਿਆ, Vannj ਸਿਆਂ ਘਰੇ ਉਡੀਕੀ ਜਾਂਦੇ ਹੋਣਗੇ ਯਾਰ, ਉੱਥੇ ਭੈਣ ਦਾ ਪਾਰਟੀ ਜਿਹੀ ਮਨਾਉਣ ਲੱਗ ਗਏ। ਇੱਧਰ ਯਾਰ ਇਹਨਾਂ ਨੇ ਵਰਤ ਬੁਰਤ ਜਿਹੇ ਰੱਖੇ ਸੀ। ਚੱਲ ਆਪਾਂ ਤਾਂ ਚੁੱਪ ਕਰਕੇ ਪੈ ਜਾ ਕੰਜਰ ਦਿਆ, ਚੁੱਪ ਕਰਕੇ ਪੈ ਜਾ, ਨਹੀਂ ਐ ਨਹੀਂ ਪਤਾ ਬਹੂਆਂ ਕੁੱਟਣਾ। ਪੈ ਜਾ ਇੱਥੇ।
ਸੁੱਖ ਗਏ, ਉਹ ਆ ਗਿਆ Vannj ਤਾਂ ਰੱਜ ਕੇ।
ਨੀ ਸੱਚੀ ਆ ਗਿਆ ਨੀ।
ਤੇ ਹੋਰ ਉਹ ਕਿਹੜਾ ਮੈਨੂੰ ਅੱਗ ਦੇਣ ਦੇਊਗਾ?
ਹੁਣ ਤਾਂ ਐ ਵੀ ਨਹੀਂ ਦੇਖਿਆ ਜੀ ਵਕਤ ਹੈਗੇ।
ਵਰਤ ਕਿਹੜੇ ਮੈਂ ਦੇਖ ਕੇ ਵੀ ਚੰਦ ਚੜ ਗਿਆ ਕਿ ਨਹੀਂ।
ਜੇ ਦੇਖ ਦੇਖ ਕੇ ਆ ਜਾ, ਦੇਖ ਕੇ ਆ।
ਜਾ ਦੇਖ ਕੇ ਆ ਭੱਜ ਕੇ ਭੈਣੇ।
ਹਾਂ।
ਲੈ ਆ ਪਿਆ ਮੌਜਾਂ ਨਾਲ। ਇਹਨੂੰ ਐ ਤਾਂ ਨੀ ਵੀ ਅੱਜ ਵਰਤ ਸੀਗੇ, ਅੱਜ ਤਾਂ ਸੋਫੀ ਆ ਜਾ ਘਰੇ।
ਆਹਾ ਹਾ ਹਾ, ਅੱਜ ਤਾਂ ਬੜਾ ਤੋਤੇ ਰੰਗਾ ਸੂਟ ਪਾਇਆਗਾ।
ਵੇ ਤੂੰ ਤੇਰੇ ਰੰਗਾ ਸੂਟ ਤਾਂ ਦੇਖੀ ਜਾਂਦਾ, ਤੂੰ ਸ਼ਰਮ ਮੰਨ ਲੈਂਦਾ ਮਾੜੀ ਮੋਟੀ, ਅੱਜ ਤਾਂ ਸੋਫੀ ਆ ਜਾਂਦਾ ਘਰੇ।
ਕਾਹਦੀ ਸ਼ਰਮ ਮੰਨ ਲਾ, ਕਿਹੜੇ ਕੰਜਰ ਨੇ ਦਾਰੂ ਪੀਤੀ ਆ?
ਚੱਲ ਚੱਲ, ਤੇਰੇ ਤਾਂ ਹੀ ਸਿਆਪਾ ਰਹਿੰਦਾ, ਮੈਂ ਅਸੀਂ ਅਰਗ ਦੇ ਦਗੇ।
ਓਏ ਮੈਨੂੰ ਓਏ ਮੈਨੂੰ ਪਤਾ ਤੂੰ ਚੰਦ ਦੇਖਦੀ ਆ, ਚੰਦ ਚੜਿਆ ਤਾਂ ਬੈਠਾ ਕੀ ਹੋ ਗਿਆ?
ਹੂੰ। ਆਹ ਜੀ ਨਾ ਚੰਦ ਚੜਿਆ ਤੂੰ ਸਾਨੂੰ। ਮੈਂ ਉਹਨਾਂ ਨੂੰ ਬੁਲਾ ਲਿਆ ਮੈਂ ਕੁੜੀਆਂ ਨੂੰ। ਲੈ ਇਹਨੇ ਕਿਹੜੇ ਅਰਗ ਦਿੰਦੇ ਨੇ। ਆ ਜਾਓ, ਰੱਜਿਆ ਬੈਠਾ ਗਾ।
ਅੱਛਾ, ਕੀ ਕਹੀਏ ਦੱਸੀ।
ਕੀ ਕਹੀ ਜਾਂਦਾ?
ਕਹਿੰਦਾ ਮੈਂ ਚੰਦ ਆ। ਹਾਂ, ਆ ਜਾਓ ਆ ਜਾਓ, ਕਹਿੰਦਾ ਮੈਂ। ਹਾਂ, ਆ ਜਾਓ ਜੀ, ਅਰਗ ਦੇਣਾਗਾ, ਪਾਣੀ ਪੂਣੀ ਪਿਆ ਦਿਓ।
ਆ ਜਾਓ ਜੀ, ਆ ਜਾਓ।
ਪਾਣੀ ਪੀਣ ਨੂੰ ਐਡਾ ਤੂੰ ਤਿਹਾਈ ਵੇਚਦੀ ਆ।
ਚਲੋ ਜੀ ਚਲੋ।
ਪਿਆ ਹੀ ਕਿਉਂ ਹੁਣ ਮੈਂ ਸਾਰੇ ਦਿਨ ਦਿੱਤੇ ਆਈ ਨਹੀਂ, ਵਰਤ ਨਹੀਂ ਰੱਖੇ ਤੇਰੇ ਵਾਸਤੇ।
ਅੱਛਾ, ਉਹ ਚੱਲ ਜੋਤੇ ਤੂੰ ਵਗ ਜਾ ਓਏ।
ਮੈਂ ਤਾਂ ਦੇਖ ਲਾਂ ਚੰਦ ਹਨਾ।
ਆਇਆ ਵੱਡੇ ਭਾਈ ਯਾਰ, ਇਹ ਕਰਨਗੇ ਤੰਗ ਬਣਾ ਯਾਰ ਕਰ ਲਾ।
ਓਏ ਤੂੰ ਹੀ ਪਿਆ ਦੇ ਇਹਨਾਂ ਨੂੰ ਪਾਣੀ ਪੂਣੀ ਯਾਰ, ਮੈਥੋਂ
ਚਲੋ ਇੱਥੇ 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 ਹੀ ਗਏ,
ਆ ਜਾਓ, ਆਪਾਂ ਤਾਂ ਦਈਏ ਤਾਂ ਰੱਜੇ ਬੈਠੇ ਆ।
ਪਾਣੀ ਪਿਆਉਣ ਨੂੰ ਇਹ ਮੈਸਾਂ ਨੇ ਅੱਧੀ ਰਾਤ ਹੋ ਗਈ, ਪਾਣੀ ਪਿਆ ਦੇ ਇਹਨਾਂ
ਆ ਜਾਓ, ਆਪਾਂ ਤਰਕ ਦਈਏ।
ਇੱਥੇ ਹੀ ਗਏ।
ਨੂੰ।
ਮੈਨੂੰ ਤਾਂ ਪਿਆਸ ਲੱਗੀ ਪਈ ਹੈ।
ਆਹ, ਦੇਖੋ ਭਾਰਤੀਆਂ ਨੇ ਅੱਧੀ ਰਾਤ।
ਮੈਨੂੰ ਲੱਗੀ ਪਈ ਆ ਪਿਆਸ।
ਹੋਰ ਹੁਣ ਇਹਦਾ ਕੀ ਪਤਾ ਕਦੋਂ ਉੱਠੇ।
ਮੈਂ ਤਾਂ ਮੈਂ ਤਾਂ
ਕਿਹੜੀ ਸਾਲ ਨਹੀਂ ਜੀ
ਆ ਫੜੋ।
ਫੋਟੋ ਦੇਖ ਕੇ ਭੈਣੇ ਵਰਤ ਖੋਲੂੰਗੀ।
ਤੁਸੀਂ?
ਉੱਠ ਜਾ ਜੀ।
ਨੀ ਮੇਰੇ ਕੋਲੇ ਇਹ ਜਿਹੇ ਬੜੇ ਕਿਹੜੇ ਛਾਲਣੇ ਨੇ, ਆਹ ਪਤਾ ਨੀ ਕੀ ਪਿਆ ਝਰਨਾ ਆ।
ਹੂੰ।
ਆਹ ਦੇਖ ਲੈ, ਇਹਦੇ ਚ ਦੇਖ ਲਾ ਮੂੰਹ ਮਾਂ ਜਾਂ ਕੀ ਦੇਖਦੀ ਹੁੰਨੀ ਆ।
ਉਹ ਮੈਂ ਮਰ ਜਾ ਨੀ, ਆ ਦੇਊਗਾ ਨੀ ਬੰਦ ਮੈਨੂੰ ਆ ਦੇਊਗਾ।
ਇਹਦੇ ਨਾਲ ਅਰਕ ਦੇਵੇਂਗਾ?
ਇਹਨਾਂ ਨੇ ਤਾਂ ਦੇ ਤਾਰਕ ਦੋਨਾਂ ਨੇ। ਅੱਜ ਪਾਣੀ ਪੂਣੀ ਪਿਆ ਦੇ।
ਆਹ ਤਾਂ ਕੰਮ ਦੀ ਚੀਜ਼ ਲੱਗਦੀ ਹੈ ਯਾਰ।
ਰਾਮ ਰਾਮ ਰਾਮ, ਤੋਬਾ ਤੋਬਾ।
ਨਹੀਂ ਤਾਂ ਤੇਰੇ ਵੀ ਅੱਜ ਹੱਡ ਸੇਕੇ ਜਾਣੇ ਸੀ।
ਆ।